ਸਿੱਖਾਂ ਨੇ ਥਾਣੇ ਦੇ ਬਾਹਰ ਪੱਕਾ ਮੋਰਚਾ ਕੱਢ ਦਿੱਤਾ ਹੈ ਤੇ ਉੱਥੇ ਹੀ ਲਗਾਤਾਰ ਪ੍ਰਸ਼ਾਸਨ ਨੂੰ ਲਲਕਾਰਿਆ ਜਾ ਰਿਹਾ ਤੇ ਜਿਸ ਤੋਂ ਬਾਅਦ ਭਾਈ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਹੁਣ ਸਿੱਖ ਜਥੇਬੰਦੀ ਉਤਰੀ ਹੋਈ ਨਜ਼ਰ ਆ ਰਹੀਆਂ ਨੇ। ਭਾਨਾ ਸਿੱਧੂ ਵੀ ਉੱਥੇ ਪਹੁੰਚੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਬਿਆਨ ਦਿੱਤਾ ਤੇ ਸਰਕਾਰ ਨੂੰ ਵੀ ਲਲਕਾਰਿਆ ਜਾ ਰਿਹਾ, ਪ੍ਰਸ਼ਾਸਨ ਦੇ ਉੱਤੇ ਸਿੱਧੇ ਸਵਾਲ ਖੜੇ ਕਰ ਦਿੱਤੇ ਨੇ, ਵੱਡੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਨਸਾਫ ਲੈ ਕੇ ਹਟਾਂਗੇ। ਪੱਕਾ ਮੋਰਚਾ ਜਿਹੜਾ ਕਿ ਹੁਣ ਸਿੰਘਾਂ ਨੇ ਕੱਢ ਦਿੱਤਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਸਰਕਾਰ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਭਾਨਾ ਸਿੱਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਿਨਾਂ ਦੇ ਵਿੱਚ ਉਹਨਾਂ ਦੇ ਉੱਪਰ ਹੋਈ ਜਿਹੜੀ ਭਾਰੀ ਤਸ਼ੱਦਦ, ਇਸ ਕਰਕੇ ਅੱਜ ਸਾਰੇ ਹੀ ਮੇਰੇ ਨਾਲ ਪੰਥ ਦੇ, ਕੌਮ ਦੇ ਸੀਨੀਅਰ ਆਗੂ ਬੈਠੇ ਨੇਗੇ, ਨਾਲ ਭਾਈ ਸਾਹਿਬ ਦੇ ਭਰਾ ਵੀ ਬੈਠੇ ਨੇਗੇ। ਇਹ ਜਿਹੜੀ ਤਸ਼ੱਦਦ ਆ, ਅਸੀਂ ਇਹ ਸਰਕਾਰਾਂ ਨੂੰ ਵੀ ਪੁੱਛਣਾ ਚਾਹੁੰਦੇ ਆ ਤੇ ਆਪਣੇ ਲੋਕਾਂ ਨੂੰ ਵੀ ਸਵਾਲ ਹੈ, ਆਪਣੇ ਪੰਜਾਬ ਦੇ ਲੋਕਾਂ ਨੂੰ ਵੀ, ਨੌਜਵਾਨਾਂ ਨੂੰ ਵੀ ਇਹ ਸਾਡੇ ਤੇ ਜਿਹੜੀ ਹੋ ਰਹੀ ਤਸ਼ੱਦਦ ਇਹ ਕਦੋਂ ਬੰਦ ਹੋਊਗੀ? ਇਹ ਬੰਦ ਭਰਾਵੋ ਓਨਾ ਸਮਾਂ ਨਹੀਂ ਹੁੰਦੀ ਜਿੰਨਾ ਟਾਈਮ ਅਸੀਂ ਇਕੱਠੇ ਨਹੀਂ ਹੁੰਦੇ, ਕਿਉਂਕਿ ਅਸੀਂ ਪਾਟੇ ਖੜੇ ਆ, ਅੱਡੋ ਪਾਟੀ ਹੋਏ ਖੜੇ ਆ। ਜਿੰਨਾ ਟਾਈਮ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਟਾਈਮ ਪੰਜਾਬ ਨੂੰ ਇਸ ਤਰ੍ਹਾਂ ਹੀ ਕੁੱਟਿਆ ਮਾਰਿਆ ਜਾਊਗਾ। ਖਾਸ ਕਰਕੇ ਜਿਹੜੀ ਸਿੱਖ ਨੌਜਵਾਨਾਂ ਉੱਪਰ ਜਿਹੜਾ ਸ਼ੁਰੂ ਤੋਂ ਲੈ ਕੇ ਜਿਹੜਾ ਘਾਣ ਹੁੰਦਾ ਆ ਰਿਹਾ, ਕਤਲੇਆਮ ਹੁੰਦਾ ਆ ਰਿਹਾ, ਨੌਜਵਾਨਾਂ ਨੇ ਸ਼ਹੀਦੀਆਂ ਪਾਈਆਂ, ਇਹ ਸਿੱਖ ਨੌਜਵਾਨਾਂ ਉੱਪਰ ਤਸ਼ੱਦਦ ਓਨਾ ਟਾਈਮ ਨਹੀਂ ਰੁਕਦਾ ਜਿੰਨਾ ਟਾਈਮ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ। ਕੱਲੇ ਕੱਲੇ ਨੂੰ ਤੁਸੀਂ ਇਹ ਅੱਜ ਤਾਂ ਭਾਈ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਹੋਇਆ, ਫਿਕਰ ਨਾ ਕਰੋ, ਕੱਲ ਨੂੰ ਤੁਹਾਡੇ ਉੱਪਰ ਵੀ ਨੌਜਵਾਨਾਂ ਤਸ਼ੱਦਦ ਹੋਣਾ। ਮੈਂ ਹੁਣ ਇਸ ਸਮੇਂ ਖਾਲਸਾ ਕਾਲਜ ਦੇ ਮੂਹਰੇ ਖੜ ਕੇ ਆਇਆ ਸੀ, ਮੈਂ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਆਇਆ। ਮੈਂ ਕਿਹਾ ਨੌਜਵਾਨੋ, ਇੱਥੇ ਕਾਪੀਆਂ ਚੱਕੀ ਫਿਰਦੇ, ਪੜ੍ਹਨਾ ਤੁਸੀਂ ਕੁਝ ਹੈ ਨਹੀਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ। ਮੈਂ ਕਿਹਾ ਚਲੋ, ਮੈਂ ਕਿਹਾ ਪਟਿਆਲਾ ਕੇਂਦਰੀ ਜੇਲ੍ਹ ਮੂਹਰੇ ਧਰਨਾ ਲੱਗਿਆ ਹੋਇਆ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਜੇ ਅੱਜ ਸਾਡੇ ਕੋਈ ਸਾਡੀ ਕੌਮ ਦੀ ਗੱਲ ਕਰਨ ਵਾਲੇ ਭਾਈ ਸੰਦੀਪ ਸਿੰਘ ਜੀ ਖਾਲਸਾ ਉੱਪਰ ਤਸ਼ੱਦਦ ਹੋਇਆ, ਤੁਸੀਂ ਉਹਨਾਂ ਦੇ ਪਿੱਛੇ ਤਾਂ ਜਾ ਨਹੀਂ ਰਹੇ। ਜੇਕਰ ਇੱਥੇ ਲੀਡਰ ਕਹਿ ਦੇਣਗੇ ਵੀ ਚਲੋ ਜੀ ਆਪਾਂ ਰੈਲੀ ਕਰਨੀ ਹੈ, ਉੱਥੇ ਰੈਲੀ ਕਰਨੀ ਹੈ, ਉਧਰ ਨੂੰ ਆਪਾਂ ਭੱਜ ਜਾਂਦੇ ਆ। ਇਹ ਸਾਡਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਾਡੀ ਨੌਜਵਾਨੀ ਦਾ ਘਾਣ ਹੋਣ ਦਾ ਕਾਰਨ ਇਹੀ ਹੈ, ਅੱਜ ਪੰਜਾਬ ਦਾ ਵਿਹਲਾ ਹੋਣ ਦਾ ਕਾਰਨ ਇਹੀ ਹੈ, ਅੱਜ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਡਾਵਾਂਡੋਲ ਹੋਣ ਦਾ ਕਾਰਨ ਇਹੀ ਹੈ ਕਿ ਅਸੀਂ ਇਕੱਠੇ ਨਹੀਂ ਹੈਗੇ। ਆ ਕਿੰਨੇ ਕੁ ਜਾਣੇ ਆ ਅਸੀਂ, ਤੁਸੀਂ ਆ ਨਿਗਾਹ ਮਾਰ ਲਓ। ਮੈਂ ਪਰਸੋਂ ਤੋਂ ਲੈ ਕੇ ਲਗਾਤਾਰ ਮੈਂ ਤਰੀਕਾਂ ਭੁਗਤ ਰਿਹਾ ਨੌਜਵਾਨੋ। ਪਰਸੋਂ ਲੁਧਿਆਣੇ, ਕੱਲ ਮੈਂ ਚੰਡੀਗੜ੍ਹ ਮੋਹਾਲੀ ਤਰੀਕਾਂ ਸੀਗੀਆਂ, ਅੱਜ ਮੇਰੀ ਬਰਨਾਲੇ ਤਰੀਕ ਹੈ, ਲਗਾਤਾਰ ਤਰੀਕਾਂ ਭੁਗਤ ਰਿਹਾ। ਗੱਲ ਮੇਰੀ ਇਹੀ ਸਥਿਤੀ, ਜਿਹੜੇ ਵੀ ਸਾਡੀ ਮੂਹਰੇ ਹੋ ਕੇ ਸਾਡੇ ਪੰਜਾਬ ਦੀ ਗੱਲ ਕਰਦੇ ਨੇ, ਸਾਡੀ ਕੌਮ ਦੀ ਗੱਲ ਕਰਦੇ ਨੇ, ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ। ਅਸੀਂ ਗੱਦਾਰਾਂ ਦਾ ਬਹੁਤ ਸਾਥ ਦਿੰਦੇ ਹਾਂ, ਅਸੀਂ ਵੋਟਾਂ ਵਾਲਿਆਂ ਦਾ ਬਹੁਤ ਸਾਥ ਦਿੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਹਿਸਾਬ ਲਾ ਲਓ ਵੀ ਸਾਡਾ ਅਸੀਂ ਵੀ ਵੋਟਾਂ ਪਿੱਛੇ ਹਰੇਕ ਨਾਲ ਚੜ੍ਹ ਕੇ ਤੁਰ ਜਾਂਦੇ ਹਾਂ। ਐਡੀ ਵੱਡੀ ਕੁਰਬਾਨੀ ਦੇ ਕੇ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੋਵੇ, ਅਸੀਂ ਉਹਦੇ ਪਿੱਛੇ ਖੜੀਏ ਨਾ, ਅਸੀਂ ਉਹਦੇ ਪਿੱਛੇ ਹਾਂ ਦਾ ਨਾਅਰਾ ਨਾ ਮਾਰੀਏ, ਤਾਂ ਸਾਡੇ ਲਈ ਲੱਖ ਦੀ ਲਾਹਨਤ ਹੈ। ਇਸ ਕਰਕੇ ਮੈਂ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਕਰਦਾ, ਮੇਰੇ ਨਾਲ ਭਾਈ ਸੰਦੀਪ ਸਿੰਘ ਜੀ ਦੇ ਭਰਾ ਵੀ ਬੈਠੇ ਨੇਗੇ, ਵੀ ਵੱਧ ਚੜ੍ਹ ਕੇ ਜਿਹੜਾ ਚੱਲ ਰਿਹਾ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਓ। ਬਾਕੀ ਇਹਨਾਂ ਦੇ ਭਾਈ ਸਾਹਿਬ ਮੇਰੇ ਨਾਲ ਬੈਠੇ ਨੇਗੇ, ਇਹ ਸਾਡੇ ਜਿਹੜੇ ਕਿ ਸਾਡੇ ਸੁਣਨ ਵਾਲੇ ਨੇਗੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਸੰਦੀਪ ਸਿੰਘ ਦੇ ਭਰਾ ਦੀ ਵੀ ਜਿਹੜੀ ਗੱਲ ਅੱਗੇ ਕਰਕੇ ਤੁਸੀਂ ਜਿਹੜਾ ਜ਼ਰੂਰ ਤੁਸੀਂ ਇੱਥੇ ਆਪਣਾ ਮੋਰਚੇ ਤੇ ਪਹੁੰਚੋ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਹੀ ਸਾਨੂੰ ਪਤਾ ਲੱਗਾ, ਮਤਲਬ ਕਿ ਸੰਦੀਪ ਸਿੰਘ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ ਨੇ। ਮਤਲਬ ਕਿ ਜੇਲ੍ਹ ਦਾ ਜਿਹੜਾ ਸੁਪਰਡੈਂਟ ਹੈ ਨਾ, ਇਹਨੇ ਤੇ ਕੋਰਟ ਦੀਆਂ ਧੱਜੀਆਂ ਉਡਾ ਦਿੱਤੀਆਂ। ਪਰਸੋਂ ਦਾ ਜੇਲ੍ਹ, ਸੌਰੀ, ਕੋਰਟ ਤੋਂ ਆਰਡਰ ਹੋ ਚੁੱਕਾ ਹੈ, ਸੰਦੀਪ ਸਿੰਘ ਦਾ ਮੈਡੀਕਲ ਕਰਾਓ ਤੇ ਸੰਦੀਪ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕਰਾਓ। ਜੇਲ੍ਹ ਦਾ ਸੁਪਰਡੈਂਟ ਇੰਨਾ ਕੁ ਢੀਠ ਹੋ ਚੁੱਕਾ ਹੈ ਕਿ ਪਰਿਵਾਰ ਦੀ ਵੀ ਨਹੀਂ ਗੱਲ ਸੁਣਦਾ ਪਿਆ ਤੇ ਕੋਰਟ ਦੀ ਵੀ ਗੱਲ ਨਹੀਂ ਸੁਣਦਾ ਪਿਆ। ਹਾਰ ਕੇ ਸਾਨੂੰ ਅੱਜ ਧਰਨਾ ਲਾਣਾ ਪਿਆ ਇੱਥੇ। ਹੁਣ ਦੇਖੋ, ਇਹ ਤੇ ਅੱਜ ਸੰਦੀਪ ਸਿੰਘ ਦੇ ਉੱਪਰ ਪਈ ਹੈ ਵਿਪਤਾ, ਕਿਉਂਕਿ ਸੰਦੀਪ ਸਿੰਘ ਨੇ ਕੌਮ ਦਾ ਕਾਰਜ ਕੀਤਾ। ਇਹ ਤਾਂ ਸਾਡੀਆਂ ਹੁਣ ਜਿੰਨੀਆਂ ਸਿੱਖ ਪੰਥ, ਸਿੱਖ ਜਿਹੜੀਆਂ ਜਥੇਬੰਦੀਆਂ ਨੇ, ਜਿੰਨੀਆਂ ਗੁਰੂ ਨਾਨਕ ਨਾਮ ਸੇਵਕ ਹੈਗੀਆਂ ਸੰਗਤਾਂ, ਉਹ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਉਣ ਤੇ, ਕਿਉਂਕਿ ਦੇਖੋ ਪਰਿਵਾਰ ਨੇ ਤੇ ਐਲਾਨ ਕਰ ਦਿੱਤਾ ਹੈ, ਕਿਉਂਕਿ ਇਹ ਤਾਂ ਦੇਖੋ ਕਾਫੀ ਜ਼ਿਆਦਾ ਤਸ਼ੱਦਦ ਹੋ ਚੁੱਕਾ ਹੈ।
ਸੰਗਤਾਂ।
ਹੁਣ ਦੇਖੋ ਕਿੰਨੀਆਂ ਕੁ ਜਥੇਬੰਦੀਆਂ ਇੱਥੇ, ਮੈਂ ਕਿ ਪੰਜਾਬ ਦੇ ਵਿੱਚ ਇੱਟ ਪੁੱਟੋ ਤੇ ਜਥੇਬੰਦੀ ਹੈ। ਤੇ ਹੁਣ ਤੁਹਾਨੂੰ ਕਹਿਣ ਲੱਗੇ ਗੁੱਸਾ ਲੱਗਣਾ ਵਾ ਕਿ ਮਨਦੀਪ ਸਿੱਧੀਆਂ ਗੱਲਾਂ ਕਿਉਂ ਕਰਦਾ। ਕੱਲ ਗਿਣਤੀ ਦੇ 20 ਬੰਦੇ ਹੀ ਰਾਤ ਨੂੰ ਮੇਰੇ ਕੋਲ ਇੱਥੇ, ਸਿਰਫ ਗਿਣਤੀ ਦੇ 20 ਬੰਦੇ, ਤੇ 20 ਵਿੱਚੋਂ ਵੀ ਦੋਵਾਂ ਨੇ ਮੈਨੂੰ ਇਹ ਕਹਿਤਾ ਸੀ, ਮਨਦੀਪ ਸਿੰਘ ਰਾਤ ਨੂੰ ਤੈਨੂੰ ਚੁੱਕ ਕੇ ਲੈ ਜਾਣਾ। ਮੈਂ ਕੋਈ ਗੱਲ, ਗੋਲੀ ਮਾਰ ਦੇਣ ਮੈਨੂੰ ਤੇ ਮੈਂ ਇੱਥੋਂ ਨਹੀਂ ਜਾਣਾ, ਭਾਵੇਂ ਤੇ ਪਰਚੇ ਪਾ ਦੇਣ, ਕਿਉਂਕਿ ਮੇਰੇ ਭਰਾ ਤੇ ਇੰਨਾ ਤਸ਼ੱਦਦ ਹੋ ਚੁੱਕਾ ਹੈ ਤੇ ਮੈਂ ਜਾ ਕੇ ਤੇ ਸੁੱਤਾ ਵਾਂ ਬੈੱਡ ਤੇ ਜਾ ਕੇ, ਮੈਨੂੰ ਸ਼ਰਮ ਆਉਣੀ ਚਾਹੀਦੀ ਇਸ ਚੀਜ਼ ਤੇ। ਮਗਰ ਸਾਡੀਆਂ ਪੰਥਕ ਜਥੇਬੰਦੀਆਂ ਪਤਾ ਨੀ ਕਿੱਥੇ ਸੋ ਗਈਆਂ ਜਾ ਕੇ, ਉਹਨੇ ਕਦੋਂ ਉਹਨਾਂ ਨੂੰ ਜਾਗ ਆਣੀ ਇਹਨਾਂ ਨੂੰ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਹੜੀ ਬੇਨਤੀ ਕਰਨੀ, ਕਿਉਂਕਿ ਇੱਥੇ ਸਾਡੇ ਸੀਨੀਅਰ ਆਗੂ ਪ੍ਰੋਫੈਸਰ ਸਾਹਿਬ ਜੀ ਸਾਰੇ ਪਹੁੰਚ ਚੁੱਕੇ ਨੇਗੇ, ਪਰ ਮੇਰੀ ਤਾਂ ਖਾਸ ਕਰਕੇ ਜਿਹੜੇ ਨੌਜਵਾਨ ਸੋਸ਼ਲ ਮੀਡੀਆ ਚਲਾਉਂਦੇ ਨੇ ਉਹਨਾਂ ਨੂੰ ਬੇਨਤੀ ਆ, ਕਿਉਂਕਿ ਜੋ ਸੋਸ਼ਲ ਮੀਡੀਆ ਤੇ ਇੱਥੇ ਆ ਕੇ Video ਪਾਉਣਗੇ, ਕਿਉਂਕਿ ਜਿਹੜਾ ਮੀਡੀਆ ਬਹੁਤ ਘੱਟ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਪਤਾ ਸਰਕਾਰ ਦਾ ਜਿਹੜਾ ਮੀਡੀਆ ਉਹ ਲੋਕਾਂ ਤੱਕ ਗੱਲ ਹੀ ਨਹੀਂ ਜਾ ਰਹੀ। ਇਸ ਕਰਕੇ ਬਹੁਤ ਘੱਟ ਗਿਣਤੀ ਸਾਡੇ ਭਰਾ ਮੀਡੀਆ ਵਾਲੇ ਪਹੁੰਚਦੇ, ਉਹਨਾਂ ਦਾ ਧੰਨਵਾਦ ਵੀ ਕਰਦੇ ਆ, ਪਰ ਜਿਹੜਾ ਮੀਡੀਆ ਪਹੁੰਚਣਾ ਚਾਹੀਦਾ ਉਹ ਨਹੀਂ ਪਹੁੰਚਿਆ। ਇਸ ਕਰਕੇ ਮੈਂ ਅੱਜ ਸਾਰੇ ਨੌਜਵਾਨਾਂ ਨੂੰ, ਸੋਸ਼ਲ ਮੀਡੀਆ ਤੇ ਇੰਨੇ ਇੰਨੇ ਨੌਜਵਾਨ ਲੋਕ ਫੋਲੋ ਕਰਦੇ ਨੇਗੇ, ਜੋ ਨੌਜਵਾਨ ਹੋਣਗੇ ਤਾਂ ਜਿਹੜੀ ਕਿ ਪੰਜਾਬ ਦੇ ਵਿੱਚ ਇੱਕ ਲਹਿਰ ਬਣ ਸਕਦੀ ਹੈ, ਜਿਵੇਂ ਕਿ ਹੜ੍ਹਾਂ ਦੀ ਲਹਿਰ ਬਣੀ ਆ, ਇਸ ਤਰ੍ਹਾਂ ਲਹਿਰ ਬਣ ਸਕਦੀ ਆ। ਬਹੁਤ ਸਾਰੇ ਨੌਜਵਾਨ ਜਿਹੜੇ ਕਿ ਪੰਥਕ ਗੱਲਾਂ ਕਰਦੇ ਨੇ, ਪੰਥਕ ਪੋਸਟਾਂ ਪਾਉਂਦੇ ਨੇਗੇ, ਪੰਥ ਦੀ ਗੱਲਬਾਤ ਕਰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ। ਧੰਨਵਾਦ।